ਰਾਮ ਰਾਮ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਅਗਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਆ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਨਾਲ ਹੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਨੋਟੀਫਿਕੇਸ਼ਨ ਕਰ ਲਓ ਔਨ ਜੀ, ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਜੀ ਤੁਹਾਨੂੰ ਰਾਤ ਦੀ ਇੱਕ ਦੁਰਘਟਨਾ ਦੱਸਣ ਜਾ ਰਿਹਾ ਜੀ ਮੈਂ ਤੁਹਾਨੂੰ। ਰਾਤ ਇੱਕ ਹਾਦਸਾ ਹੋਇਆ ਆਪਣੇ ਘਰਾਂ ਕੋਲੇ, ਬਹੁਤ ਹੀ ਦਰਦਨਾਕ ਹਾਦਸਾ ਸੀ ਉਹ। ਇੱਕ ਨੌਜਵਾਨ ਦਾ ਐਕਸੀਡੈਂਟ ਹੋਇਆ, ਪਤਾ ਨਹੀਂ ਆਪ ਹੀ ਡਿੱਗਿਆ ਗਾ, ਪਤਾ ਨਹੀਂ ਕੋਈ ਮਾਰ ਕੇ ਤੁਰ ਗਿਆ, ਰੱਬ ਜਾਣਦਾ। ਬਹੁਤ ਭੈੜਾ ਹਾਦਸਾ ਸੀਗਾ ਕੱਲ੍ਹ ਦੁਸਹਿਰੇ ਵਾਲੇ ਦਿਨ, ਬੀਤੀ ਰਾਤ ਦਾ ਗਾ ਇਹ, ਸ਼ਾਮ ਦੀ ਗੱਲ ਹੈ ਜੀ। ਵੀਰ ਬਣਿਆ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਕੇ ਕੋਈ ਸਾਧਨ ਨਾ ਚਲਾਓ। ਅਗਰ ਜੇ ਕਰਦੇ ਹੋ ਤਾਂ ਆਪਦਾ ਘਰੇ ਬੈਠ ਕੇ ਕਰੋ, ਤਾਂ ਤਾਂ ਜੋ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ। ਚਲੋ ਅੱਗੇ ਚੱਲ ਕੇ ਤੁਹਾਨੂੰ ਉਹ ਥਾਂ ਦਿਖਾਵਾਂਗੇ ਜਿੱਥੇ ਇਹ ਹਾਦਸਾ ਹੋਇਆ। ਮੇਰੀ ਬੇਨਤੀ ਤਾਂ ਇਹੀ ਹੈ ਬਈ, ਜਿੰਨਾ ਬਚਿਆ ਜਾ ਸਕਦਾ ਨਸ਼ੇ ਪੱਤੇ ਤੋਂ। ਜੇ ਕੋਈ ਵੀਰ ਕਿਸੇ ਨੂੰ ਜਾਣਦਾ ਗਾ ਨਸ਼ਾ ਪੱਤਾ ਵੇਚਦਾ ਕੋਈ, ਤਾਂ ਉਹਦੇ ਖਿਲਾਫ ਕਾਰਵਾਈ ਕਰਵਾਵੇ, ਬਣਦੀ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਸਜ਼ਾ ਦਿਵਾਵੇ, ਤਾਂ ਜੋ ਅਗਲੀ ਪੀੜ੍ਹੀ ਬਚ ਸਕੇ, ਕਿਸੇ ਦਾ ਘਰ ਨਾ ਪੱਟਿਆ ਜਾਵੇ। ਚਲੋ ਤੁਹਾਨੂੰ ਐਕਸੀਡੈਂਟ ਵਾਲੀ ਜਗ੍ਹਾ ਦਿਖਾਉਣਾ ਗਾ ਜਿੱਥੇ ਰਾਤ ਦਰਦਨਾਕ ਹਾਦਸਾ ਵਾਪਰਿਆ। ਇੱਥੇ ਮੰਨ ਲਓ ਵੀ ਹਰੇਕ ਸਾਲ ਵਾਂਗੂ ਇਹ ਹਾਦਸਾ ਹੁੰਦਾ ਹੀ ਹੁੰਦਾ ਬਈ ਪੱਕਾ। ਇਹ ਜਗ੍ਹਾ ਬਈ ਜਦੋਂ ਬਰਨਾਲੇ ਤੋਂ ਧੂਰੀ ਵੱਲ ਨੂੰ ਜਾਂਦੇ ਆ, ਸੇਖਾ ਰੋਡ ਵੱਜਦਾ, ਉੱਥੇ ਮੰਨ ਲਓ ਢਾਈ ਕੁ ਕਿਲੋਮੀਟਰ ਦੂਰ ਆ ਕੇ ਬਰਨਾਲੇ ਤੋਂ ਉੱਥੇ ਹੈਗੀ। ਵੀਰਾ ਬਣਿਆ ਕੋਈ ਵੀ ਇੱਥੋਂ ਲੰਘਦਾ, ਆਪਦਾ ਬਚਾ ਕੇ ਹੌਲੀ ਕਰਕੇ ਲੰਘੋ, ਇਹ ਹਾਦਸਾ ਕਿਸੇ ਨਾਲ ਵੀ ਹੋ ਸਕਦਾ। ਚਲੋ ਚਲੋ ਤੁਹਾਨੂੰ ਦਿਖਾਉਂਦੇ ਜਗ੍ਹਾ। ਲਓ ਜੀ, ਆਹ ਸਾਹਮਣੇ ਆ ਗਈ ਉਹ ਜਗ੍ਹਾ ਜਿੱਥੇ ਰਾਤ ਐਕਸੀਡੈਂਟ ਹੋਇਆ ਸੀ। ਬਹੁਤ ਹੀ ਭਿਆਨਕ, ਬੰਦੇ ਦੀ ਜਾਨ ਦਾ ਨਹੀਂ ਪਤਾ ਵੀ ਕਿਵੇਂ ਆ ਕਿਵੇਂ ਨਹੀਂ। ਆਹ ਦੇਖੋ, ਆਹ ਬਹੁਤ ਖਤਰਨਾਕ ਮੋੜ ਆ, ਆਹ ਟਾਹਲੀ ਲਵੇ ਆਹ ਖੂਨ ਪਿਆ ਉਹ ਬੰਦੇ ਦਾ। ਵੀਰਾ ਬਣਿਆ ਜੇ ਕੋਈ ਵੀ ਇੱਥੋਂ ਲੰਘਦਾ, ਆਪਦਾ ਹੌਲੀ ਬਚਾ ਕੇ ਸਾਵਧਾਨੀ ਨਾਲ ਲੰਘੋ, ਤਾਂ ਜੋ ਕੋਈ ਹਾਦਸਾ ਹੋਣ ਤੋਂ ਬਚਿਆ ਜਾ ਸਕੇ।